ਆਪਣੇ ਨਗਰ ਦੇ ਭਾਗ ਵੱਡੇ ਨੇ। ਬਾਬਾ ਕੇਹਰਦਾਸ ਜੀ ਕੂਕਰਾਂ ਵਾਲਿਆਂ ਦਾ ਮੇਰੇ ਖਿਆਲ ਦੇ ਨਾਲ ਮੈਂ ਵੀ ਥੋੜ੍ਹੇ ਦਿਨ ਪਹਿਲਾਂ ਗੱਲ ਕਰ ਰਿਹਾ ਸੀਗਾ ਸਿਆਣੇ ਸਰੀਰਾਂ ਦੇ ਨਾਲ ਵੀ ਬਾਬਾ ਜੀ ਦਾ ਨਗਰ ਕਿਹੜਾ ਸੀਗਾ। ਬਹੁਤ ਘੱਟ ਸਰੀਰਾਂ ਨੂੰ ਪਤਾ ਹੋਊਗਾ ਵੀ ਮਹਾਂਪੁਰਖਾਂ ਦਾ ਨਗਰ ਕਿਹੜਾ ਸੀ ਤੇ ਕਿੱਥੇ ਆ ਕੇ ਉਹਨਾਂ ਨੇ ਡੇਰੇ ਲਾਏ। ਇਹ ਉਹਨਾਂ ਦਾ ਤਪ ਸਥਾਨ ਆ। ਸੰਤ ਮਹਾਰਾਜ ਜੀ ਨਾ ਜਿਨ੍ਹਾਂ ਦੀ ਬਰਸੀ ਚੱਲ ਰਹੀ ਆ, ਪਰਮ ਪੂਜਨੀਕ, ਜਿਨ੍ਹਾਂ ਦਾ ਨਾਮ ਲਿਆ ਰਸਨਾ ਪਵਿੱਤਰ ਹੁੰਦੀ ਆ, ਸੰਸਾਰ ਵਿੱਚ ਡਾਂਕਾ ਵੱਜਦਾ ਉਹਨਾਂ ਦੇ ਨਾਮ ਦਾ। ਭਾਈ ਮਰਦਾਨਾ ਜੀ ਦੀ ਰਬਾਬ, ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਬੰਸਰੀ ਤੇ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲਿਆਂ ਦਾ ਬਾਜਾ ਆਪਣੀ ਮਿਸਾਲ ਆਪ ਸੀ। ਜਿੱਥੇ ਉਹਨਾਂ ਦਾ ਬਾਜਾ ਵੱਜ ਜਾਂਦਾ ਸੀ ਨਾ, ਉੜੇ ਜਾਂਦੇ ਪਰਿੰਦੇ ਰੁਕ ਜਾਂਦੇ ਸੀ। ਇਹ ਕੋਈ ਅਤ ਕਥਨ ਨਹੀਂ। ਮਹਾਂਪੁਰਖਾਂ ਪਾਸੋਂ ਆਪਾਂ ਸਰਵਣ ਕੀਤਾ, 50 ਸਾਲ ਅੱਧੀ ਸਦੀ ਆ ਸਿੱਧੀਆਂ dharna ਦਾ kirtan ਲੱਖਾਂ ਪ੍ਰਾਣੀਆਂ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ। ਪਰਮ ਪੂਜਨੀਕ ਧੰਨ ਸ਼੍ਰੀ ਹਜ਼ੂਰ ਬਾਬਾ ਮੀਆਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲੇ 1971 ਤੋਂ ਵਿਦੇਸ਼ਾਂ ਦੇ ਵਿੱਚ ਗਏ ਗੁਰੂ ਨਾਨਕ ਦਾ ਨੂਰੀ ਸਿਧਾਂਤ ਘਰ ਘਰ ਪਹੁੰਚਾਉਣ ਦੇ ਲਈ। ਜਦੋਂ ਆਏ ਨਾ ਵਾਪਸ, ਸੰਤ ਮਹਾਰਾਜ ਜੀ ਨੂੰ ਰਾੜਾ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ, ਬਚਨ ਕਰਿਆ ਕਰਦੇ, ਕਹਿੰਦੇ ਸਾਡੀ ਮਿੱਤਰਤਾ ਸੀ ਰਾੜਾ ਸਾਹਿਬ ਵਾਲੇ ਸੰਤ ਮਹਾਰਾਜ ਜੀ ਨਾਲ। ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ ਅਸੀਂ ਬਾਹਰਲੀ ਦੇਸ਼ਾਂ ਦੇ ਵਿੱਚ ਕਹਿੰਦੇ ਖੇਤ ਤਿਆਰ ਕਰਿਆ ਏ, ਤੁਸੀਂ ਜਾ ਕੇ ਹੁਣ ਉੱਥੇ ਬੀਜ ਪਾਉਣਾ ਕਰੋ। ਕਿੰਨਾ ਪ੍ਰੇਮ ਸੀਗਾ, ਮਹਾਰਾਜ ਜਾਂਦੇ ਨਹੀਂ ਸੀ ਬਾਹਰ। ਤੇ ਫਿਰ ਵਿਦੇਸ਼ ਦੀ ਸੰਗਤ ਨੇ ਐਡਾ ਪਿਆਰ ਦਿੱਤਾ। ਸਾਧ ਸੰਗਤ ਜਿਹੜਾ ਅੰਤਮ ਸਮਾਂ, ਜਿਹੜਾ ਦਿਨ ਚੱਲ ਰਹੇ ਨੇ ਨਾ, ਉਹ ਇੰਗਲੈਂਡ ਦੀ ਧਰਤੀ ਦੇ ਉੱਤੇ ਜਦੋਂ ਆਖਰੀ ਵਾਰੀ ਜਾਣਾ ਸੀ ਸੰਤ ਮਹਾਰਾਜ ਜੀ ਨੇ, ਰਾੜਾ ਸਾਹਿਬ ਵਾਲਿਆਂ ਨੇ, ਦਿੱਲੀ ਦੀਵਾਨ ਸੀਗੇ। ਪਹਿਲਾਂ ਤਾਂ ਰਮਜਾਂ ਇੱਥੇ ਹੀ ਮਾਰੀ ਜਾ ਰਹੇ ਸੀ ਮਹਾਰਾਜ ਜੀ, ਬਹੁਤ ਰਮਜਾਂ, ਕਿਉਂਕਿ ਸਾਧੂ ਦੀ ਰਮਜ ਕੋਈ ਸੰਸਾਰੀ ਸਮਝ ਜਾਵੇ ਨਾ, ਇਹ ਹੋ ਨਹੀਂ ਸਕਦਾ। ਤੇ ਦਿੱਲੀ ਦੀਵਾਨ ਤੇ ਸੰਤ ਮਹਾਰਾਜ ਜੀ ਕਹਿੰਦੇ ਨਹੀਂ ਸੀ ਹੁੰਦੇ ਬਚਨਾਂ ਦੇ ਵਿੱਚ ਵੀ ਭਾਈ ਚੁੱਪ ਦਾ ਦਾਨ ਬਖਸ਼ੋ, ਚੁੱਪ ਕਰੋ, ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠੇ ਆ। ਉਸ ਦਿਨ ਸੰਗਤ ਵਿੱਚ ਰੌਲਾ ਪਈ ਜਾਂਦਾ ਸੀ, ਕਾਫੀ ਸੰਗਤ ਦੇ ਵਿੱਚ ਬੱਚੇ ਵੀ ਰੌਲਾ ਪਾ ਰਹੇ ਸੀ। ਤੇ ਸੰਤ ਮਹਾਰਾਜ ਜੀ ਨੇ ਕਈ ਵਾਰੀ ਸੰਗਤ ਦੇ ਵਿੱਚ ਇਹ ਬਚਨ ਕੀਤਾ, ਕਹਿੰਦੇ ਭਾਈ ਗੁਰੂ ਨਾਨਕ ਦੀ ਗੋਦ ਆ, ਇੱਕ ਬੜਾ ਕੀਮਤੀ ਸਮਾਂ, ਬੜਾ ਦੁਰਲਭ ਸਮਾਂ, ਮੁੜ ਕੇ ਨਹੀਂ ਇਹ ਮਿਲਣਾ, ਵੀ ਚੁੱਪ ਦਾ ਦਾਨ ਬਖਸ਼ੋ। ਤੇ ਫੇਰ ਨਾ ਬਹੁਤਾ ਧਿਆਨ ਦਿੱਤਾ, ਕਲਯੁਗ ਵੀ ਵਾਪਰਦਾ ਸੀ ਉੱਥੇ। ਫਿਰ ਇੱਕ ਦੋ ਵਾਰੀ ਫੇਰ ਦੀਵਾਨ ਦੇ ਵਿੱਚ ਸੰਤ ਮਹਾਰਾਜ ਜੀ ਨੇ ਰਾੜਾ ਸਾਹਿਬ ਵਾਲਿਆਂ ਨੇ ਕਹਿੰਦੇ ਭਾਈ, ਤੇ ਜਦੋਂ ਫਿਰ ਸਮਾਪਤੀ ਮਹਾਰਾਜ ਜੀ ਕਰਨ ਲੱਗੇ ਨਾ, ਉਹਨਾਂ ਨੇ ਤਿੰਨ ਵਾਰ ਬਚਨ ਆਖਿਆ ਸੀ, ਕਹਿੰਦੇ ਪਛਤਾਓਗੇ, ਪਛਤਾਓਗੇ, ਪਛਤਾਓਗੇ।
ਫਿਰ ਮਹਾਰਾਜ ਜੀ ਵਿਦੇਸ਼ ਚਲੇ ਗਏ ਤੇ ਉਹ ਜਿਹੜਾ ਆਹ ਸਮਾਂ ਚੱਲਦਾ, ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਤੇ ਅੱਜ ਕਹਿੰਦੇ ਆ ਸਾਧੂ ਕੌਣ ਆ, ਮਹਾਂਪੁਰਖ ਕੌਣ ਆ? 48ਵੀਂ ਵਰਸੀ ਉਹਨਾਂ ਦੀ ਚੱਲਦੀ ਆ, 39ਵੀਂ ਵਰਸੀ ਆਪਣੇ ਸੰਤ ਮਹਾਰਾਜ ਜੀ ਦੀ ਆ। ਤੇ ਲਗਭਗ 80 ਸਾਲ ਦੇ ਕਰੀਬ ਧੰਨ ਮਹਾਰਾਜ santbaba ਪਰਮ ਪੂਜਨੀ ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਕਲੇਰਾਂ ਵਾਲਿਆਂ ਨੂੰ। ਸਾਧ ਸੰਗਤ ਜੀ, ਜਿਨ੍ਹਾਂ ਨੂੰ gurbani ਕਹਿੰਦੇ ਅਸੀਂ gurbani ਨੂੰ ਤਾਂ ਮੰਨਦੇ ਹਾਂ ਪਰ ਸਾਧੂਆਂ ਨੂੰ ਨਹੀਂ ਮੰਨਦੇ। ਜੇ gurbani ਨੂੰ ਮੰਨਦੇ ਹਾਂ ਤਾਂ gurbani ਹੀ ਆਖਦੀ ਆ ਭਾਈ ਜਿਹੜਾ ਨਾਮੀ ਆ ਇਹ ਗੁਰੂ ਘਰ ਹੈ। ਨਿਸ਼ਾਨ ਸਾਹਿਬ ਮਹਾਰਾਜ ਦੇ ਝੂਲ ਰਹੇ ਨੇ ਗੁਰੂ ਘਰ ਵਿਖੇ। ਜਦੋਂ ਵੀ ਕੋਈ ਲੰਘਦਾ ਮਹਾਂਪੁਰਖ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਐ ਸਿਜਦਾ ਕਰਦਾ, ਸਿਰ ਝੁਕਾ ਕੇ ਨਮਸਕਾਰ ਕਰਦਾ। ਅਸੀਂ ਕੋਈ ਇਹ ਇੱਟਾਂ ਨੂੰ ਮੱਥਾ ਨਹੀਂ ਟੇਕਦੇ, ਇਹ ਬਿਲਡਿੰਗ ਨੂੰ ਮੱਥਾ ਨਹੀਂ, ਮੱਥਾ ਕਿਹਨੂੰ ਟੇਕਿਆ? ਮਹਾਰਾਜ ਜੀ ਦਾ ਅੰਦਰ ਪ੍ਰਕਾਸ਼ ਹੈ ਬਾਣੀ ਦਾ। ਤੇ ਮਾਫ ਕਰਨਾ, ਜਿਨ੍ਹਾਂ ਦੇ ਹਿਰਦੇ ਵਿੱਚ ਇਹ ਨਾਮ ਦਾ ਕਿਣਕਾ ਟਿਕ ਗਿਆ, ਉਹ ਸਰੀਰ ਵੀ ਪੂਜਣ ਯੋਗ ਹੈ, ਨਮਸਕਾਰ ਕਰਨ ਯੋਗ ਆ। ਉਹ ਸਰੀਰ ਨੂੰ ਨਮਸਕਾਰ ਨਹੀਂ, ਉਹਨਾਂ ਦੇ ਹਿਰਦੇ ਵਿੱਚ ਟਿਕੇ ਹੋਏ ਉਹ ਨਾਮ ਨੂੰ, ਕਮਾਈ ਨੂੰ ਨਮਸਕਾਰਾਂ ਨੇ। ਮਹਾਰਾਜ ਜੀ 39 ਸਾਲ ਹੋ ਗਏ ਨੇ ਸਰੀਰ ਕਰਕੇ ਓਹਲਾ ਦਿੱਤਿਆਂ ਨੂੰ। ਧੰਨ ਬਾਬਾ ਕੇਹਰਦਾਸ ਮਹਾਰਾਜ ਜੀ ਕੂਕਰਾਂ ਵਾਲੇ, ਅੱਜ ਦੀ ਵੀ ਉਹਨਾਂ ਦੇ ਨਾਮ ਦੇ ਡਾਂਕੇ ਵੱਜ ਰਹੇ ਨੇ ਤੇ ਵੱਜਦੇ ਹੀ ਰਹਿਣਗੇ। ਕਿਉਂ? ਕਿਉਂਕਿ ਨੌਵੇਂ ਪਾਤਸ਼ਾਹ ਮਹਾਰਾਜ ਦਾ ਬਚਨ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਸਾਧੂ ਆਉਂਦੇ ਹੀ ਹੋਕਾ ਦੇਣ ਨੇ ਨਾਮ ਦਾ। ਮਹਾਂਪੁਰਖਾਂ ਨੇ ਅੱਜ ਬਚਨਾਂ ਦੇ ਵਿੱਚ ਸਾਡੀ ਝੋਲੀ ਪਾਏ, ਭਾਈ ਨਾ ਸਾਡਾ ਜਪ ਵੱਡਾ, ਨਾ ਸਾਡਾ ਤਪ ਵੱਡਾ, ਨਾ ਸਾਡੀ ਕੀਤੀ ਸੇਵਾ ਵੱਡੀ, ਜੇ ਵੱਡੀ ਆ ਬਾਪੂ ਦੀ ਬਖਸ਼ੀਸ਼ ਵੱਡੀ ਆ। ਕੱਖ ਨਹੀਂ ਵੱਡਾ। ਜੇ ਕਿਤੇ ਕਹਿ ਦਈਏ ਮੈਂ ਆਹ ਪਾਠ ਕਰਦਾ, ਮੈਂ ਆਹ ਸੇਵਾ, ਕੁਛ ਨਹੀਂ, ਉਹਦੀ ਨਜ਼ਰ ਹੇਠ ਆ ਗਏ ਨਾ ਉਹ ਵੱਡਾ। ਜਿਨ੍ਹਾਂ ਦੀ ਗੱਲ ਕਰ ਰਹੇ ਸੀ ਨਾ ਮਹਾਂਪੁਰਖ, ਸ਼੍ਰੀ ਹਰਿਮੰਦਰ ਸਾਹਿਬ darbarsahib ਵਿਖੇ ਚਾਰ ਬਾਣੀਆਂ ਦਾ ਕੀਰਤਨ ਗਾਇਨ ਕੀਤਾ ਜਾ ਸਕਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੰਮ੍ਰਿਤ gurbani, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਗ੍ਰੰਥ ਦੀ ਬਾਣੀ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ, ਜਿਨ੍ਹਾਂ ਦੀ ਬਾਬਤ ਮਹਾਂਪੁਰਖ ਸਾਨੂੰ ਸਾਧ ਸੰਗਤ ਜੀ ਉਹ ਸੇਧਾਂ ਸਾਡੇ ਲਈ ਨੇ। ਤੇ ਮਹਾਰਾਜ ਜੀ ਨੇ ਸੂਖਸ਼ਮ ਮਾਤਰ ਵੀ ਮਾਣ ਨਹੀਂ ਰਹਿਣ ਦਿੱਤਾ, ਭਾਉਂਦਾ ਨਹੀਂ ਬਾਪੂ ਨੂੰ ਇੰਨਾ ਵੀ। ਤੇ ਅਸੀਂ ਮਾਫ ਕਰਨਾ ਪੰਡਾਂ ਚੁੱਕੀ ਫਿਰਦੇ ਹਾਂ, ਇੰਨਾ ਵੀ ਨਹੀਂ ਭਾਉਂਦਾ ਸਾਧ ਸੰਗਤ ਜੀ। ਤੇ ਇਹ ਸਾਡੇ ਲਈ ਪ੍ਰਮਾਣ ਨੇ। ਇਹ ਤਾਂ ਤੂੰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਬਾਬਾ ਲਹਿਣਾ ਜੀ ਆਏ, 7 ਕੁ ਸਾਲ ਦੀ ਸੇਵਾ ਕੀਤੀ। ਬਚਪਨ ਤੋਂ ਹੋਰ ਬੜੇ ਪਿਆਰ ਵਾਲੇ ਸੇਵਾ ਕਰ ਰਹੇ ਸੀ। ਤੇ ਸੇਵਾ ਕੈਸੀ ਕੀਤੀ ਮਹਾਰਾਜ?
ਧੰਨ ਗੁਰੂ ਨਾਨਕ ਸਾਹਿਬ ਬਿਰਾਜੇ ਹੋਏ ਨੇ। ਸੰਗਤ ਦੇ ਵਿੱਚ ਕੋਈ ਪਿਆਰ ਵਾਲਾ ਆਇਆ, ਉਹਨੇ ਟਕਾ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖ ਕੇ ਸਿਜਦਾ ਕੀਤਾ। ਸੰਗਤ ਬੈਠੀ ਹੈ ਜਿਵੇਂ ਅੱਜ ਆਪਾਂ ਬੈਠੇ ਹਾਂ, ਤੇ ਮਹਾਰਾਜ ਜੀ ਨੇ ਉਹ ਟਕਾ ਚੱਕਿਆ, ਐ ਆਪਣੀ ਹਥੇਲੀ ਉੱਤੇ ਰੱਖ ਲਿਆ। ਕੌਤਕ ਕਰ ਰਹੇ ਨੇ ਧੰਨ ਗੁਰੂ ਨਾਨਕ ਸਾਹਿਬ, ਕਦੇ ਟਕੇ ਨੂੰ ਖੱਬੇ ਹਥੇਲੀ ਉੱਤੇ ਰੱਖਦੇ ਨੇ, ਕਦੇ ਸੱਜੀ ਹਥੇਲੀ ਤੇ। ਸੰਗਤ ਤੱਕਦੀ ਹੈ ਤੇ ਮਹਾਰਾਜ ਜੀ ਨੇ ਸੱਜੀ ਹਥੇਲੀ ਤੇ ਉਹ ਟਕਾ ਰੱਖ ਕੇ ਬੰਦ ਕਰ ਲਈ ਮੁੱਠੀ। ਬੈਠੇ ਨੇ ਬਾਬਾ ਬੁੱਢਾ ਸਾਹਿਬ ਜੀ, ਕਹਿੰਦੇ ਬਾਬਾ ਜੀ ਸਾਡੀ ਮੁੱਠੀ 'ਚ ਕੀ ਆ? ਉੱਠ ਕੇ ਖੜੇ ਹੋ ਗਏ। ਕਹਿੰਦੇ ਮਹਾਰਾਜ ਤੁਹਾਡੀ ਮੁੱਠੀ ਵਿੱਚ ਪਿਆਰ ਵਾਲਾ ਕੋਈ ਟਕਾ ਲੈ ਕੇ ਆਇਆ ਸੀ, ਤੁਸੀਂ ਚੱਕਿਆ ਉਹਨੂੰ ਮੁੱਠੀ 'ਚ ਹੱਥ 'ਚ ਹਥੇਲੀ ਤੇ ਰੱਖ ਕੇ ਮੁੱਠੀ ਬੰਦ ਕਰ ਲਈ, ਟਕਾ ਹੈ। ਕਹਿੰਦੇ ਠੀਕ ਆ। ਸਾਧ ਸੰਗਤ ਜੀ ਭਾਈ ਬਾਲਾ ਜੀ ਹੈ, ਭਾਈ ਬਾਲਾ ਜੀ ਸਾਡੀ ਮੁੱਠੀ 'ਚ ਕੀ ਹੈ? ਕਹਿੰਦੇ ਮਹਾਰਾਜ ਜੈਸੇ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਸੰਗਤ ਨੇ ਵੀ ਤੱਕਿਆ ਟਕਾ ਹੈ। ਭਾਈ ਸਧਰਨਾ ਜੀ ਵਰਗੇ ਬਹੁਤ ਪਿਆਰ ਵਾਲੇ ਹੋਰ ਬੈਠੇ ਨੇ ਬੜੇ ਪੁਰਾਣੇ। ਕਹਿੰਦੇ ਮਹਾਰਾਜ ਉਹਨਾਂ ਨੂੰ ਪੁੱਛਿਆ, ਉੱਠ ਕੇ ਖਲੋ ਗਏ। ਕਹਿੰਦੇ ਮਹਾਰਾਜ ਟਕਾ ਹੈ, ਤੇ ਚੁੱਪ ਕਰ ਗਏ ਗੁਰੂ ਨਾਨਕ ਸਾਹਿਬ। ਬਾਬਾ ਲਹਿਣਾ ਜੀ ਲਹਿਣਿਆ, ਹਾਂਜੀ ਮਹਾਰਾਜ, ਉੱਠ ਕੇ ਖਲੋ ਗਏ, ਨੇਤਰ ਨੀਵੇਂ ਨੇ, ਗਲ 'ਚ ਪੱਲਾ ਪਾਇਆ ਹੋਇਆ। ਕਹਿੰਦੇ ਲਹਿਣਿਆ ਸਾਡੀ ਮੁੱਠੀ 'ਚ ਕੀ ਆ? ਚੁੱਪ ਕਰ ਗਏ। ਨੇਤਰਾਂ ਦੇ ਕੋਇਆਂ ਵਿੱਚੋਂ ਜਲ ਆ ਗਿਆ। ਕਹਿੰਦੇ ਲਹਿਣਿਆ ਬੋਲਦੇ ਨਹੀਂ, ਛਨਾਟਾ ਛਾ ਗਿਆ ਸੰਗਤ ਦੇ ਵਿੱਚ। ਕਹਿੰਦੇ ਮਹਾਰਾਜ ਵੀ ਮੇਰੀ ਔਕਾਤ ਨਹੀਂ ਮੈਂ ਦੱਸ ਸਕਾਂ। ਕਹਿੰਦੇ ਨਹੀਂ ਲਹਿਣਿਆ, ਇਹਨਾਂ ਨੇ ਵੀ ਦੱਸਿਆ, ਤੂੰ ਵੀ ਦੱਸ। ਕਹਿੰਦੇ ਮੇਰੀ ਹਸਤੀ ਨਹੀਂ। ਕਹਿੰਦੇ ਨਹੀਂ ਦੱਸ ਸਾਡੀ ਮੁੱਠੀ 'ਚ ਕੀ ਆ? ਸਾਧ ਸੰਗਤ ਜੀ ਬਾਬਾ ਲਹਿਣਾ ਜੀ ਆਖਣ ਲੱਗੇ, ਕਹਿੰਦੇ ਮਹਾਰਾਜ ਜੇ ਤੁਸੀਂ ਮੈਨੂੰ ਪੁੱਛਦੇ ਹੋ, ਇਹਨਾਂ ਕਰੋੜਾਂ ਖੰਡਾਂ ਬ੍ਰਹਿਮੰਡਾਂ ਵਿੱਚੋਂ ਕੋਈ ਐਸੀ ਚੀਜ਼ ਨਹੀਂ ਜਿਹੜੀ ਤੁਹਾਡੀ ਮੁੱਠੀ ਚੋਂ ਬਾਹਰ ਹੋਵੇ। ਕਹਿੰਦੇ ਸਾਰਾ ਕੁਝ ਤੁਹਾਡੀ ਮੁੱਠੀ ਵਿੱਚ ਆ। ਉਹਨਾਂ ਨੇ ਸਭ ਕੁਝ ਸਮਰਪਿਤ ਕਰਕੇ ਆਪਣਾ ਭਾਵ ਰੱਖਿਆ ਹੀ ਨਹੀਂ। ਤੇ ਨਾ ਸਾਡੀ ਇੱਥੇ ਸੇਵਾ ਵੱਡੀ, ਨਾ ਜਪ ਵੱਡਾ, ਨਾ ਤਪ ਵੱਡਾ, ਜੇ ਵੱਡੀ ਆ ਇਹਦੀ ਬਾਪੂ ਦੀ ਬਖਸ਼ੀਸ਼ ਆ। ਤੇ ਫਿਰ ਇੱਕ ਦਿਨ ਅੰਗ ਨਾਲ ਲਾ ਕੇ ਅੰਗਦ ਆਪਣਾ ਸਾਧ ਸੰਗਤ ਜੀ ਰੂਪ ਬਣਾ ਦਿੱਤਾ। ਕੋਈ ਆਖਦਾ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਕਹਿੰਦੇ ਕੀ ਕਰਾਂ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਇੱਕ ਲਹਿਣਾ ਹੀ ਸੀ ਜਿਹੜਾ ਮੈਨੂੰ ਮੰਗਦਾ। ਮਹਾਰਾਜ ਕਿਰਪਾ ਕਰਨ। ਜਿੱਥੇ ਇੱਥੇ ਸਾਰੇ ਨਗਰ ਦੀਆਂ ਸੰਗਤਾਂ ਬੜਾ ਮਨ ਖੁਸ਼ ਹੁੰਦਾ, ਗਦਗਦ ਕਰਦਾ ਵੀ ਬਾਪੂ ਦੀ ਗੋਦ ਵਿੱਚ ਆਪਾਂ ਸਾਰੇ ਰਲ ਕੇ ਇਕੱਠੇ ਹੋ ਕੇ ਬੈਠਦੇ ਹਾਂ ਸੰਤ ਮਹਾਰਾਜ ਜੀ ਦੀ ਨਿੱਘੀ ਮਿੱਠੀ ਯਾਦ ਦੇ ਅੰਦਰ। ਜਿੱਥੇ ਢੰਡਾਰੀ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਵਿਦੇਸ਼ਾਂ ਦੀਆਂ ਸੰਗਤਾਂ ਇਸ ਮਹਾਨ ਕੁੰਭ ਦੇ ਵਿੱਚ ਹਿੱਸਾ ਪਾਉਂਦੀਆਂ ਨੇ, ਤਨ ਮਨ ਧਨ ਕਰਕੇ ਮਹਾਰਾਜ ਚਰਨਾਂ ਵਿੱਚ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰਿਓ ਐਵੇਂ ਸਾਰੇ ਨਗਰ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣਾ। ਮਹਾਂਪੁਰਖਾਂ ਨੂੰ ਆਏ ਸਾਲ ਬੇਨਤੀ ਕਰਦੇ ਹਾਂ ਨਗਰ ਵੱਲੋਂ।
ਸਤਿਕਾਰਯੋਗ santbaba ਪਿਆਰਾ ਸਿੰਘ ਜੀ ਸਿਰਥਲੇ ਵਾਲੇ, ਇਹਨਾਂ ਦਾ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਨਗਰ ਵੱਲੋਂ ਧੰਨਵਾਦ ਹੈ। ਮਹਾਂਪੁਰਖਾਂ ਨੂੰ ਇਸੇ ਤਰ੍ਹਾਂ ਦੇਹ ਅਰੋਗਤਾ ਤੰਦਰੁਸਤੀਆਂ, ਪੰਥ ਦੀਆਂ ਵਡਮੁੱਲੀਆਂ ਸੇਵਾਵਾਂ ਐਵੇਂ ਨਿਭਾਉਂਦੇ ਰਹਿਣ। ਜਿੰਨੀ ਸੰਗਤ ਆਈ ਜੀਓ ਆਇਆਂ, ਸਭ ਦਾ ਧੰਨਵਾਦ। ਜਿੱਥੇ ਜਿੱਥੇ ਸੇਵਾ ਨਿਭਾਈ ਗੁਰੂ ਆਪ ਜਾਣਦੇ ਨੇ, ਬਾਪੂ ਆਪ ਜਾਣਦੇ ਨੇ, ਸੰਤ ਮਹਾਰਾਜ ਜੀ ਆਪ ਜਾਣਦੇ ਨੇ, ਸਭ ਦੀ ਸੇਵਾ ਥਾਏਂ ਪਾਉਣ। ਇਸ ਘਰ ਦੇ ਵਿੱਚ ਸਾਧ ਸੰਗਤ ਜੀ ਲੰਗਰ ਦੇ ਗਲਾਸ ਦੇ ਵਿੱਚ ਪਾਇਆ ਹੋਇਆ ਜਲ ਵੀ ਨਗਦ ਨਾਵਾਂ ਮੁੜਦਾ, ਇੱਥੋਂ ਨਗਦ ਨਾਵਾਂ ਮੁੜਦਾ। ਜੇ ਰਾਈ ਦੇ ਦਾਣੇ ਜਿੰਨੀ ਸੇਵਾ ਤੇ ਪਹਾੜ ਜਿੱਡੀਆਂ ਦਾਤਾਂ ਮਿਲਦੀਆਂ ਨੇ ਇਸ ਦਰ ਤੋਂ, ਪਰ ਹੋਵੇ ਨਿਮਰਤਾ ਜਿਹੜੀ ਮਹਾਂਪੁਰਖਾਂ ਦੇ ਬਚਨ ਸਾਡੇ ਹਿਰਦੇ ਵਿੱਚ ਵਸ ਜਾਣ। ਗੁਰੂ ਸਾਹਿਬ ਦਾ ਕੋਟ ਕੋਟ ਸ਼ੁਕਰਾਨਾ। ਕੱਲ੍ਹ ਰਾਤਰੀ ਦਾ ਇੱਕ ਆਖਰੀ ਦੀਵਾਨ ਇਸ ਸਾਲ ਦਾ, ਮੈਂ ਆਖਰੀ ਨਹੀਂ ਕਹਿੰਦਾ, ਇਸ ਸਾਲ ਦਾ ਸੰਤ ਮਹਾਰਾਜ ਜੀ ਦੀ ਨਿੱਘੀ ਮਿੱਠੀ ਯਾਦ ਦੇ ਅੰਦਰ ਮਹਾਂਪੁਰਖਾਂ ਦਾ ਬਾਕੀ ਆ। ਹੋਰ ਵੀ ਲਾਹੇ ਲਈਏ ਕੱਲ੍ਹ ਨੂੰ, ਕਿਉਂਕਿ ਅੱਜ ਮਹਾਰਾਜ ਦੀ ਬਰਸੀ ਆ, ਕੁਛ ਸੰਗਤ ਉੱਥੇ ਵੀ ਪਹੁੰਚੀ ਆ, ਅਸੀਂ ਵੀ ਉਸ ਸਮਾਪਤੀ ਤੋਂ ਬਾਅਦ ਉੱਥੇ ਜਾਣਾ ਹੈਗਾ ਸੰਤ ਮਹਾਰਾਜ ਜੀ Rara Sahib ਵਾਲਿਆਂ ਦੀ। ਤੇ ਜਿੰਨੀ ਸੰਗਤ ਆਈ ਸਭ ਦਾ ਧੰਨਵਾਦ। ਆਓ ਕੜਾਹ ਪ੍ਰਸ਼ਾਦ ਦੀ ਦੇਗ ਉਪਰੰਤ ਗੁਰੂ ਸਾਹਿਬ ਨੂੰ ਨਿੱਘੀ ਵਧਾਈ ਦੇਣੀ ਆ ਆਪਾਂ ਨੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।